ਜਲੰਧਰ ਨੂੰ 21 ਦਿਨਾਂ ਬਾਅਦ ਕੱਲ ਨਵਾਂ ਮੇਅਰ ਮਿਲਣ ਜਾ ਰਿਹਾ ਹੈ। ਕੱਲ 85 ਕੌਂਸਲਰਾਂ ਨੂੰ ਜਲੰਧਰ ਦੇ ਡਿਵੀਜ਼ਨਲ ਕਮਿਸ਼ਨਰ ਜਲੰਧਰ ਦੇ ਰੈੱਡ ਕਰਾਸ ਭਵਨ ਵਿਖੇ ਸਹੁੰ ਚੁਕਾਉਣਗੇ। ਇਸ ਤੋਂ ਬਾਅਦ ਜਲੰਧਰ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੀ ਚੋਣ ਹੋਵੇਗੀ। ਪ੍ਰਸ਼ਾਸਨ ਨੇ ਕੱਲ ਦੇ ਸਹੁੰ ਚੁੱਕ ਸਮਾਗਮ ਦੀਆਂ ਤਿਆਰੀਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਰੈੱਡ ਕਰਾਸ ਭਵਨ ਵਿਖੇ ਇਹ ਸਮਾਰੋਹ ਕੀਤਾ ਜਾਵੇਗਾ।
21 ਦਸੰਬਰ ਨੂੰ ਜਲੰਧਰ ਨਗਰ ਨਿਗਮ ਦੇ ਚੁਣਾਵ ਹੋਏ ਸੀ ਤੇ ਉਸ ਤੋਂ ਬਾਅਦ ਅਗਰ ਗੱਲ ਕਰਦੇ ਆ ਤੇ 21 ਦਿਨ ਦਾ ਸਮੇਂ ਜਿਹੜਾ ਵਾ ਬੀਤ ਚੁੱਕਾ ਵਾ ਔਰ 21 ਦਿਨ ਬਾਅਦ ਜਲੰਧਰ ਨੂੰ ਨਵਾਂ ਜਿਹੜਾ ਵਾ ਮੇਅਰ ਮਿਲਣ ਜਾ ਰਿਹਾ, ਜਿਹੜਾ ਕਿ ਕੱਲ ਜਿਹਦੀ ਚੋਣ ਦੁਪਹਿਰ 3 ਵਜੇ ਜਿਹੜੀ ਹੋਏਗੀ। ਔਰ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਿੰਦਾ ਕਿ ਤਿਆਰੀਆਂ ਜਿਹੜੀਆਂ ਵਾ ਸ਼ੁਰੂ ਹੋ ਚੁੱਕੀਆਂ ਵਾ। ਜਲੰਧਰ ਦੇ ਰੈੱਡ ਕਰਾਸ ਭਵਨ ਦੇ ਵਿੱਚ ਜਿਹੜੀ ਆ ਜਲੰਧਰ ਮੇਅਰ ਦੀ ਜਿਹੜੀ ਚੋਣ ਹੋਏਗੀ ਔਰ ਉਸ ਤੋਂ ਬਾਅਦ senior deputy mayor, deputy mayor ਦੀ ਚੋਣ ਹੋਏਗੀ। ਔਰ ਤਿਆਰੀਆਂ ਦੀ ਅਗਰ ਗੱਲ ਕਰੀਏ ਤੇ ਤਿਆਰੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਜਿਹੜੀਆਂ ਵਾ ਸ਼ੁਰੂ ਕਰ ਦਿੱਤੀਆਂ ਗਈਆਂ ਵਾ ਕਿ ਜਿੱਥੇ ਕੱਲ ਜਿਹੜਾ ਵਾ ਇੱਥੇ ਸ਼ਪਥ ਗ੍ਰਹਿਣ ਸਮਾਰੋਹ ਜਿਹੜਾ ਵਾ ਕੱਲ ਕੀਤਾ ਜਾਏਗਾ। ਕਿ ਜਲੰਧਰ ਅਗਰ ਗੱਲ ਕਰੀਏ ਤੇ ਨਗਰ ਨਿਗਮ ਦੇ ਵਿੱਚ 85 ਜਿਹੜੇ ਨੇ ਕੌਂਸਲਰ ਜਿੱਤ ਕੇ ਆਏ ਨੇ, ਜਿਨ੍ਹਾਂ ਵਿੱਚੋਂ ਕੁਝ aam admi party ਦੇ ਔਰ ਆਪਣਾ ਬੀਜੇਪੀ ਦੇ ਔਰ ਕਾਂਗਰਸ ਦੇ ਜਿਹੜੇ ਨੇ ਕੌਂਸਲਰ ਜਿੱਤ ਕੇ ਆਏ ਨੇ। ਉਹਨਾਂ ਵਿੱਚੋਂ ਜਿਹੜੀ ਆ ਕੱਲ ਚੋਣ ਹੋਏਗੀ ਔਰ ਇੱਥੇ ਸ਼ਪਥ ਗ੍ਰਹਿਣ ਸਮਾਰੋਹ ਹੋਏਗਾ, ਜਿੱਥੇ ਕਿ ਜਲੰਧਰ ਨੂੰ ਇੱਕ ਨਵਾਂ ਮੇਅਰ ਮਿਲੇਗਾ ਔਰ ਨਵਾਂ ਮੇਅਰ ਮਿਲੇਗਾ। ਨਵਾਂ ਮੇਅਰ ਜਿਹੜਾ ਹੋਏਗਾ ਉਸ ਦੇ ਉੱਤੇ ਚੁਣੌਤੀਆਂ ਭਰਿਆ ਸਮੇਂ ਜ਼ਰੂਰ ਹੋਏਗਾ, ਕਿਉਂਕਿ ਇਸ ਤੋਂ ਪਹਿਲਾਂ ਅਗਰ ਗੱਲ ਕਰੀਏ ਤੇ ਕਾਂਗਰਸ ਦੀ ਸੱਤਾ ਸੀ ਤੇ ਕਾਂਗਰਸ ਦਾ ਮੇਅਰ ਇੱਥੇ ਜਿਹੜਾ ਕਾਬਜ਼ ਸੀ। ਤੇ ਉਸ ਤੋਂ ਬਾਅਦ ਅਗਰ ਗੱਲ ਕਰੀਏ ਤਾਂ 2.5 ਸਾਲ ਬਾਅਦ ਨਗਰ ਨਿਗਮ ਦੇ ਚੁਣਾਵ ਹੁੰਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਹੈ ਸੱਤਾਧਾਰੀ ਪਾਰਟੀ aam admi party ਜਿਹੜਾ ਵਾ ਆਪਣਾ ਕੱਲ ਮੇਅਰ ਜਿਹੜਾ ਵਾ ਬਣਾਉਣ ਜਾ ਰਹੀ ਹੈ। ਤੇ ਇਹ ਦਿਖਾ ਰਿਹਾ ਤੁਹਾਨੂੰ ਤਸਵੀਰਾਂ ਵੀ ਆਹ ਉਹ ਤਸਵੀਰਾਂ ਵਾ ਜਿੱਥੇ ਕਿ ਕੱਲ ਮੇਅਰ ਦੀ ਜਿਹੜੀ ਇੱਥੇ ਚੋਣ ਹੋਏਗੀ ਤੇ ਉਸ ਤੋਂ ਬਾਅਦ ਇੱਥੇ ਸ਼ਪਥ ਗ੍ਰਹਿਣ ਸਮਾਰੋਹ ਜਿਹੜੇ ਨੇ 85 ਕੌਂਸਲਰ ਜਿਹੜੇ ਨੇ ਡਿਵੀਜ਼ਨ ਕਮਿਸ਼ਨਰ ਦੀ ਹਾਜ਼ਰੀ ਦੇ ਵਿੱਚ ਸ਼ਪਥ ਗ੍ਰਹਿਣ ਇੱਥੇ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਜਿਹੜਾ ਵਾ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਜਿਹੜੀ ਹੈ ਚੋਣ ਹੋਏਗੀ। 21 ਦਿਨ ਬਾਅਦ ਜਲੰਧਰ ਨੂੰ ਜਿਹੜਾ ਵਾ ਮੇਅਰ ਮਿਲਣ ਜਾ ਰਿਹਾ ਵਾ ਔਰ ਹੁਣ ਦੇਖਣਾ ਹੋਏਗਾ ਕਿ ਉਹ ਮੇਅਰ ਜਿਹੜਾ ਵਾ ਜਲੰਧਰ ਦੀ ਕਿੰਨੀ ਕੇਅਰ ਕਰਦਾ ਵਾ, ਕਿਉਂਕਿ ਸਮਾਂ ਘੱਟ ਹੈ। ਸਮਾਂ ਘੱਟ ਹੋਣ ਕਰਕੇ ਸਮਾਂ ਜਿਹੜਾ 2 ਤੋਂ 2.5 ਸਾਲ ਦਾ ਸਮਾਂ ਜਿਹੜਾ ਵਾ ਨਵੇਂ ਮੇਅਰ ਨੂੰ ਮਿਲੇਗਾ ਔਰ ਉਸ ਦੇ ਵਿੱਚ ਜਿਹੜਾ ਵਾ ਜਲੰਧਰ ਦੇ ਕਈ ਵਿਕਾਸ ਦੇ ਕੰਮ ਨੇ ਜਿਹੜੇ ਕਿ ਉਹ ਮੇਅਰ ਨੂੰ ਕਰਨੇ ਪੈਣਗੇ। ਉਹ ਚੁਣੌਤੀਆਂ ਭਰਾ ਸਮੇਂ ਜਿਹੜਾ ਵਾ 2.5 ਸਾਲ ਦਾ ਉਸ ਮੇਅਰ ਦੇ ਲਈ ਰਹੇਗਾ, ਜਿਹੜਾ ਵੀ ਨਵਾਂ ਮੇਅਰ ਕੱਲ ਜਲੰਧਰ ਨੂੰ ਜਿਹੜਾ ਵਾ aam admi party ਵੱਲੋਂ ਦਿੱਤਾ ਜਾਏਗਾ। ਕਿਉਂਕਿ ਅਗਰ ਗੱਲ ਕਰੀਏ ਤੇ ਜਲੰਧਰ ਦੇ ਕਈ ਇਸ ਤਰ੍ਹਾਂ ਦੇ ਕੰਮ ਹੈਗੇ ਨੇ ਜਿਹੜੇ ਕਿ ਬਹੁਤ ਦੇਰ ਤੋਂ ਅਧੂਰੇ ਚੱਲੇ ਆ ਰਹੇ ਨੇ, ਜਿਹੜੇ ਕਿ ਪੂਰੇ ਕੰਪਲੀਟ ਨਹੀਂ ਹੋ ਪਾ ਰਹੇ। ਅਗਰ ਗੱਲ ਕਰੀਏ ਸੀਵਰੇਜ ਦੀ ਸਮੱਸਿਆ ਅਗਰ ਗੱਲ ਕਰੀਏ ਤੇ ਜਲੰਧਰ ਦੇ ਵਿੱਚ ਲਗਾਤਾਰ ਜਿਹੜੀ ਹੈ ਵੱਧਦੀ ਜਾ ਰਹੀ ਹੈ। ਪੀਣ ਵਾਲੇ ਪਾਣੀ ਦੀ ਸਮੱਸਿਆ ਜਿਹੜੀ ਹੈ ਵੱਧਦੀ ਜਾ ਰਹੀ ਹੈ। ਸੜਕਾਂ ਦੀ ਸਮੱਸਿਆ ਜਿਹੜੀ ਹੈ ਕਾਫੀ ਗੰਭੀਰ ਮੁੱਦਾ ਜਿਹੜਾ ਵਾ ਬਣਿਆ ਹੋਇਆ ਵਾ ਔਰ ਨਵੇਂ ਜਿਹੜੇ ਨੇ ਆਪਣਾ ਮੇਅਰ ਬਣਨਗੇ ਉਹਨਾਂ ਵਾਸਤੇ ਜਿਹੜੀ ਹੈ ਰਸਤਾ ਇੰਨਾ ਆਸਾਨ ਨਹੀਂ ਹੈਗਾ, ਕਿਉਂਕਿ ਅੱਗੇ ਗੱਲ ਕਰੀਏ 2027 ਦੇ ਵਿੱਚ ਵੀ ਵਿਧਾਨ ਸਭਾ ਦੇ ਜਿਹੜੇ ਆ ਚੁਣਾਵ ਆਣੇ ਨੇ ਤੇ ਇਹ ਮੇਅਰ ਜਿਹੜੇ ਨੇ ਇਹਨਾਂ ਦੇ ਸਿਰ ਤੇ ਜਿਹੜੀ ਆ ਬਾਗਡੋਰ ਹੁਣ ਜਲੰਧਰ ਦੀ ਰਹੇਗੀ ਕਿ ਜਲੰਧਰ ਦੀਆਂ ਚਾਰ ਵਿਧਾਨ ਸਭਾ ਸੀਟਾਂ ਵਾ, ਕੀ ਜਲੰਧਰ ਦੇ ਵਿੱਚ 2 ਸਾਲ ਦੇ ਵਿੱਚ ਮੇਅਰ ਕਿੰਨਾ ਕੁ ਵਿਕਾਸ ਦਾ ਕੰਮ ਕਰਾਉਂਦੇ ਨੇ, ਕਿੰਨਾ ਕੁ ਜਿਹੜਾ ਵਾ ਜਿਹੜੇ ਮੁੱਦੇ ਹੈਗੇ ਨੇ ਲੋਕਾਂ ਦੇ ਉਹ ਕਿੰਨੇ ਕੁ ਹੱਲ ਹੁੰਦੇ ਨੇ, ਇਹ ਹੁਣ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਕੱਲ ਤੋਂ ਬਾਅਦ ਜਿਹੜੀ ਜ਼ਿੰਮੇਵਾਰੀ ਹੈ ਮੇਅਰ ਦੇ ਸਿਰ ਤੇ ਬੈਠ ਜਾਏਗੀ, aam admi party ਦੇ ਉੱਤੇ ਆ ਜਾਏਗੀ। ਉਹ ਤੋਂ ਉਸ ਤੋਂ ਬਾਅਦ ਜਿਹੜੇ 2027 ਦੇ ਚੁਣਾਵ ਜਿਹੜੇ ਨੇ aam admi party ਇਸ ਮੇਅਰ ਦੇ ਜਲੰਧਰ ਦਾ ਜਿਹੜਾ ਮੇਅਰ ਬਣੇਗਾ ਉਹਦੇ ਸਿਰ ਤੇ ਜਿਹੜੀਆਂ ਚਾਰ ਵਿਧਾਨ ਸਭਾ ਸੀਟਾਂ ਹੋਣਗੀਆਂ ਉਹਦੇ ਸਿਰ ਤੇ ਲੜੇ ਜਾਣਗੇ। ਹੁਣ ਦੇਖਣਾ ਇਹ ਹੋਏਗਾ ਕਿ ਵਿਕਾਸ ਦੇ ਮੁੱਦੇ ਜਿਹੜੇ ਨੇ ਕਿੰਨੇ ਕੁ ਜਿਹੜੇ ਨੇ ਇਹ ਹੁੰਦੇ ਨੇ, ਕਿੰਨਾ ਕੁ ਵਿਕਾਸ ਜਿਹੜਾ ਵਾ ਜਲੰਧਰ ਦੇ ਵਿੱਚ 2 ਸਾਲ ਦੇ ਵਿੱਚ ਕਰਾਇਆ ਜਾਂਦਾ ਵਾ, ਕਿਉਂਕਿ ਗੱਲ ਕਰੀਏ ਤੇ ਕਾਂਟਿਆਂ ਭਰਿਆ ਸਮੇਂ ਹੋਏਗਾ ਇਸ ਮੇਅਰ ਵਾਸਤੇ। 2 ਦਾ ਜਾਂ 2.5 ਸਾਲ ਦਾ ਸਮੇਂ ਹੋਏਗਾ, ਉਹ ਕਾਂਟਿਆਂ ਦੀ ਛੇਜ ਹੋਏਗੀ। ਉਹਦੇ ਤੋਂ ਕਿੱਦਾਂ ਮੇਅਰ ਨੇ ਜਲੰਧਰ ਦਾ ਵਿਕਾਸ ਕਰਾਉਣਾ ਵਾ, ਕਿਸ ਤਰ੍ਹਾਂ ਜਲੰਧਰ ਦੇ ਜਿਹੜੇ ਮੁੱਦੇ ਹੈਗੇ ਨੇ ਹੱਲ ਕਰਨੇ ਨੇ, ਕਿਉਂਕਿ ਉਸ ਤੋਂ ਪਹਿਲਾਂ ਅਗਰ ਗੱਲ ਕਰੀਏ ਤੇ ਕਾਂਗਰਸ ਦੇ ਜਗਦੀਸ਼ ਰਾਏ ਰਾਜਾ ਮੇਅਰ ਸੀ ਤੇ 5 ਸਾਲ ਲਗਾਤਾਰ ਉਹਨਾਂ ਨੇ ਮੇਅਰਸ਼ਿਪ ਕੀਤੀ ਹੈ ਤੇ ਉਸ ਦੇ ਵਿੱਚ ਜਲੰਧਰ ਦਾ ਵਿਕਾਸ ਜ਼ੀਰੋ ਰਿਹਾ ਵਾ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਰੋਸ ਪਾਇਆ ਗਿਆ ਸੀ। ਉਸ ਰੋਸ ਦੇ ਦਰਮਿਆਨ ਅਗਰ ਆਪਾਂ ਗੱਲ ਕਰਦੇ ਹਾਂ ਤੇ ਜਗਦੀਸ਼ ਰਾਏ ਰਾਜਾ ਨੂੰ ਲਾਹੁਣ ਦਾ ਕਾਰਨ ਵੀ ਇਹੋ ਹੀ ਰਿਹਾ ਸੀ। ਉਹ ਜਿਹੜੀਆਂ ਸੀਟਾਂ ਹਰੀਆਂ ਸੀ ਕਾਂਗਰਸ ਦੀਆਂ, ਉਹ ਸਿਰਫ ਮੇਅਰ ਦੇ ਕਾਰਨ ਹਰੀਆਂ ਸੀ, ਕਿਉਂਕਿ ਉਸ ਵੇਲੇ ਮੇਅਰ ਕੋਲੋਂ ਵਿਕਾਸ ਨਹੀਂ ਕਰਵਾਇਆ ਗਿਆ ਸੀ। ਤੇ ਉਹ 5 ਸਾਲ ਦਾ ਸਮੇਂ ਜਿਹੜਾ ਵਾ ਬਿਲਕੁਲ ਅਗਰ ਗੱਲ ਕਰੀਏ ਤੇ ਕਾਂਗਰਸ ਦੇ ਲਈ ਬਿਲਕੁਲ ਖਰਾਬ ਸਮੇਂ ਰਿਹਾ ਸੀ। ਤੇ ਹੁਣ ਜਿਹੜਾ ਵਾ 2.5 ਸਾਲ ਦਾ ਸਮੇਂ aam admi party ਦੀ ਸਰਕਾਰ ਨੂੰ ਮਿਲਿਆ ਤੇ ਉਹਦੇ ਵਿੱਚ ਨਵਾਂ ਮੇਅਰ ਜਿਹੜਾ ਬਣੇਗਾ, ਉਹਦੀ ਦੇਖਣੀ ਵਾਲੀ ਇਹ ਗੱਲ ਹੋਏਗੀ ਕਿ ਉਹ ਨਵਾਂ ਮੇਅਰ ਕਿੰਨਾ ਜਿਹੜਾ ਵਾ ਜਲੰਧਰ ਦਾ ਵਿਕਾਸ ਕਰਾਉਂਦਾ, ਕਿਉਂਕਿ 2027 ਦੇ ਜਿਹੜੇ ਚੁਣਾਵ ਹੋਣਗੇ ਉਸ ਵਿਕਾਸ ਦੇ ਮੁੱਦੇ ਤੇ ਲੜੇ ਜਾਣਗੇ, ਉਹਦੇ ਉੱਤੇ ਲੜੇ ਜਾਣਗੇ ਔਰ ਮੇਅਰ ਦੇ ਉੱਤੇ ਜਿਹੜਾ ਵਾ ਉਹ ਸਾਰਾ ਜਿਹੜਾ ਵਾ ਡਿਪੈਂਡ ਕਰੇਗਾ ਕਿ ਜਲੰਧਰ ਦਾ ਵਿਕਾਸ ਜਿਹੜਾ ਵਾ ਕਿੰਨਾ ਕੁ ਹੋਏਗਾ। ਲੇਕਿਨ ਕੱਲ ਅਗਰ ਕਹੀਏ ਤੇ ਜਲੰਧਰ ਦੀ ਕੇਅਰ ਕਰਨ ਵਾਸਤੇ ਨਵਾਂ ਮੇਅਰ, ਨਵਾਂ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਕੱਲ ਮਿਲ ਜਾਣਗੇ। 85 ਦੇ 85 ਕੌਂਸਲਰ ਜਿਹੜੇ ਨੇ ਕੱਲ ਸਹੁੰ ਚੁੱਕ ਸਮਾਗਮ ਦੇ ਵਿੱਚ ਇੱਥੇ ਹਾਜ਼ਰ ਹੋਣਗੇ ਤੇ ਉਹਨਾਂ ਨੂੰ ਡਿਵੀਜ਼ਨਲ ਕਮਿਸ਼ਨਰ ਜਿਹੜੇ ਨੇ ਕੱਲ ਸਹੁੰ ਚੁਕਾਉਣਗੇ। ਜਲੰਧਰ ਤੋਂ ਕੈਮਰਾਮੈਨ ਪ੍ਰਿੰਸ ਦੇ ਨਾਲ ਨਰਿੰਦਰ ਗੁਪਤਾ।